ਸੋ ਅੱਜ ਆਪਾਂ ਪਰਮੇਸ਼ਵਰ ਜੀ ਦੀ ਜਲਾਲੀ ਹਜ਼ੂਰੀ ਦੇ ਵਿੱਚ ਬੈਠ ਕੇ ਪਰਮੇਸ਼ਵਰ ਜੀ ਦੇ ਪਵਿੱਤਰ ਵਚਨ ਦੇ ਵਿੱਚੋਂ ਜਿਸ ਵਿਸ਼ੇ ਦੇ ਬਾਰੇ ਵਿੱਚ ਸਿੱਖਣਾ ਹੈ, ਉਹ ਵਿਸ਼ਾ ਹੈ ਕਿ ਪਰਮੇਸ਼ਵਰ ਦੇ ਹੁੰਦਿਆਂ ਸਾਨੂੰ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਹਾਲੇਲੂਇਆ। ਚਿੰਤਾ ਕਦੋਂ ਤੱਕ ਹੁੰਦੀ ਹੈ ਇਨਸਾਨ ਨੂੰ? ਜਦੋਂ ਤੱਕ ਪਰਮੇਸ਼ਵਰ ਉਹਦੀ ਲਾਈਫ ਦੇ ਵਿੱਚ ਨਹੀਂ ਆ। ਪਰ ਜਦੋਂ ਪਰਮੇਸ਼ਵਰ ਉਹਦੀ ਲਾਈਫ ਦੇ ਵਿੱਚ ਹੈ ਤਾਂ ਫਿਰ ਉਹਨੂੰ ਚਿੰਤਾ ਕਰਨੀ ਨਹੀਂ ਚਾਹੀਦੀ। Praise the Lord. ਸੋ ਆਓ ਆਪਾਂ ਦੇਖੀਏ, ਵਚਨ ਦੇ ਵਿੱਚ ਇਦਾਂ ਲਿਖਿਆ ਆ, ਯਸਾਯਾਹ ਦੀ ਕਿਤਾਬ, ਬੁੱਕ ਆਫ ਇਜ਼ਾਇਆ, ਉਹਦਾ 46 ਨੰਬਰ ਅਧਿਆਇ, 46 ਚੈਪਟਰ ਤੇ ਚੌਥੀ ਆਇਤ, 4th ਵਰਸ। ਇੱਥੇ ਲਿਖਿਆ, ਬੁਢੇਪੇ ਤੀਕ ਮੈਂ ਉਹੀ ਹਾਂ ਅਤੇ ਧੌਲਿਆਂ ਤੀਕ ਮੈਂ ਤੈਨੂੰ ਉਠਾਵਾਂਗਾ। ਮੈਂ ਬਣਾਇਆ ਤੇ ਮੈਂ ਚੁੱਕਾਂਗਾ, ਮੈਂ ਉਠਾਵਾਂਗਾ ਤੇ ਮੈਂ ਛੁਡਾਵਾਂਗਾ। ਹਾਲੇਲੂਇਆ। ਸੋ ਕਿੰਨਾ ਪਿਆਰ ਨਜ਼ਰ ਆਉਂਦਾ ਹੈ ਪਰਮੇਸ਼ਵਰ ਦੇ ਇਸ ਵਚਨ ਦੇ ਅੰਦਰ। ਐਂਡ ਜੇ ਤੁਸੀਂ ਸੂਝ-ਬੂਝ ਦੇ ਨਾਲ ਇਸ ਵਚਨ ਦੇ ਵਿੱਚ ਗੌਰ ਕਰੋ ਤਾਂ ਤੁਹਾਨੂੰ ਪਰਮੇਸ਼ਵਰ ਦਾ ਪ੍ਰੇਮ ਜਿਹੜਾ ਹੈ ਨਾ, ਉਹ ਛੂੰਹਦਾ ਆ। ਸਿਰਫ ਨਜ਼ਰ ਹੀ ਨਹੀਂ ਆਉਂਦਾ, ਪਰ ਤੁਸੀਂ ਉਸ ਪ੍ਰੇਮ ਨੂੰ ਮਹਿਸੂਸ ਕਰ ਸਕਦੇ ਆ। ਕਿੰਨੇ ਪਿਆਰ ਦੇ ਨਾਲ ਪ੍ਰਭੂ ਕੀ ਕਹਿ ਰਹੇ, ਬੁਢੇਪੇ ਤੀਕ ਮੈਂ ਉਹੀ ਹਾਂ। ਇਦਾਂ ਨਹੀਂ ਵੀ ਜਦ ਤੂੰ ਪੈਦਾ ਹੋਇਆ ਤਾਂ ਮੈਂ ਤੇਰਾ ਪਰਮੇਸ਼ਵਰ ਸੀ, ਹੁਣ ਤੂੰ ਸਿਆਣਾ ਹੋ ਗਿਆ, ਹੁਣ ਮੈਂ ਤੈਨੂੰ ਛੱਡ ਦਿੱਤਾ, ਹੁਣ ਤਾਂ ਧੌਲਾ ਝਾਟਾ ਹੋ ਗਿਆ, ਤੈਨੂੰ ਆਪੇ ਸਾਰੀਆਂ ਅਕਲਾਂ ਆ ਗਈਆਂ ਤੇ ਹੁਣ ਤੈਨੂੰ ਮੇਰੀ ਜ਼ਰੂਰਤ ਨਹੀਂ ਹੈਗੀ, ਆਪਣੇ ਆਪ ਨੂੰ ਤੂੰ ਆਪੇ ਸਾਂਭ। ਪਰ ਪ੍ਰਭੂ ਨੇ ਕੀ ਕਿਹਾ? ਬੁਢੇਪੇ ਤੀਕ ਮੈਂ ਉਹੀ ਹਾਂ। ਭਾਵ ਤੇਰੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮੈਂ ਉਹੀ ਹਾਂ ਜਿਹਨੇ ਤੈਨੂੰ ਸਿਰਜਿਆ ਆ, ਅਤੇ ਧੌਲਿਆਂ ਤੀਕ ਮੈਂ ਤੈਨੂੰ ਉਠਾਵਾਂਗਾ। ਭਾਵੇਂ ਤੂੰ ਬੁੱਢਾ ਵੀ ਹੋ ਜਾਵੇਂ, ਤੂੰ ਬਜ਼ੁਰਗ ਅਵਸਥਾ ਦੇ ਵਿੱਚ ਚਲਿਆ ਜਾਵੇਂ, ਤੂੰ ਸਿਆਣਾ ਹੋ ਜਾਵੇਂ, ਕੁੱਬਾ ਹੋ ਗਿਆ ਹੋਵੇਂ, ਤੇਰੀ ਬੋਲਤੀ ਬੰਦ ਹੋ ਗਈ ਹੋਵੇ, ਸੁਣਨਾ ਜਾਂਦਾ ਰਿਹਾ ਹੋਵੇ, ਅੱਖਾਂ ਧੁੰਦਲੀਆਂ ਹੋ ਗਈਆਂ ਹੋਣ, ਪਰ ਵਚਨ ਕੀ ਦੱਸਦਾ? ਅਤੇ ਧੌਲਿਆਂ ਤੀਕ ਮੈਂ ਤੈਨੂੰ ਉਠਾਵਾਂਗਾ। ਮੈਂ ਬਣਾਇਆ ਤੇ ਮੈਂ ਚੁੱਕਾਂਗਾ। ਸੋ ਪ੍ਰਭੂ ਕੀ ਕਹਿੰਦੇ? ਮੈਂ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰਾਂਗਾ। ਕਹਿੰਦੇ ਮੈਂ ਬਣਾਇਆ ਆ ਨਾ ਤੈਨੂੰ, ਮੈਂ ਬਣਾਇਆ, ਤੇਰੀ ਸਿਰਜਣਾ ਮੈਂ ਕੀਤੀ ਆ, ਤੈਨੂੰ ਇਸ ਸੰਸਾਰ ਦੇ ਵਿੱਚ ਮੈਂ ਭੇਜਿਆ ਆ, ਤਾਂ ਮੈਂ ਬਣਾਇਆ ਤੇ ਮੈਂ ਹੀ ਚੁੱਕਾਂਗਾ।
ਭਾਵ ਅਸੀਂ ਜਿਸ ਦਿਨ ਤੋਂ ਮਾਂ ਦੇ ਗਰਭ ਦੇ ਵਿੱਚ ਆਏ ਹਾਂ, ਉਸ ਦਿਨ ਤੋਂ ਲੈ ਕੇ ਜਦ ਤੱਕ ਪਰਮੇਸ਼ਵਰ ਦੀ ਸਾਹਾਂ ਦੀ ਪੂੰਜੀ ਇਸ ਜਿਸਮ ਰੂਪੀ ਭਾਂਡੇ ਦੇ ਅੰਦਰ ਆ, ਉਦੋਂ ਤੱਕ ਸਾਡੀ ਸਾਰੀ ਜ਼ਿੰਮੇਵਾਰੀ ਪਰਮੇਸ਼ਵਰ ਦੀ ਆ। ਤੁਸੀਂ ਸੋਚੋ, ਜਦੋਂ ਆਪਾਂ ਮਾਤ ਗਰਭ ਦੇ ਅੰਦਰ ਸੀਗੇ, ਮਦਰ ਵੋਮ ਦੇ ਅੰਦਰ, ਉੱਥੇ ਤਾਂ ਸਾਡੀ ਮਦਰ ਦਾ ਹੱਥ ਵੀ ਫੀਡ ਕਰਨ ਦੇ ਲਈ ਸਾਨੂੰ ਨਹੀਂ ਜਾਂਦਾ ਸੀ। ਮਾਂ ਕੁੱਖ ਵਿੱਚ ਪਲ ਰਹੇ ਬੱਚੇ ਦੇ ਮੂੰਹ ਵਿੱਚ ਬੁਰਕੀ ਨਹੀਂ ਪਾ ਸਕਦੀ। ਕਈ ਵਾਰੀ ਡਾਕਟਰਸ ਕਹਿੰਦੇ ਨਾ ਤੁਹਾਡਾ ਬੱਚਾ ਵੀਕ ਆ, ਮਾਂ ਦਾ ਵਸ ਚੱਲਦਾ ਹੋਏ ਤਾਂ ਉਹ ਉਹਨੂੰ ਕੁੱਖ ਦੇ ਅੰਦਰ ਵੀ ਫੀਡ ਕਰ ਸਕੇ, ਪਰ ਉਹ ਨਹੀਂ ਕਰ ਸਕਦੀ। ਤਾਂ ਉਸ ਕੁੱਖ ਦੇ ਅੰਦਰ, ਉਸ ਗਰਮੀ ਦੇ ਅੰਦਰ, ਉਸ ਹਨੇਰੇ ਦੇ ਅੰਦਰ, ਉਸ ਚਿੱਕੜ ਗਾਰੇ ਲਹੂ ਮਲ ਮੂਤਰ ਦੇ ਅੰਦਰ ਕਿਵੇਂ ਸਾਹਾਂ ਚੱਲਦੀਆਂ ਆ ਇੱਕ ਬੱਚੇ ਦੀਆਂ? ਕੌਣ ਲੁੱਕ ਆਫਟਰ ਕਰ ਰਿਹਾ ਉੱਥੇ ਉਹਨੂੰ? ਕਿੱਥੋਂ ਆਕਸੀਜਨ ਮਿਲ ਰਹੀ ਆ ਉਹਨੂੰ? ਔਰ ਕਿਵੇਂ ਸੁਣ ਰਿਹਾ ਆ ਉਹ ਬੱਚਾ? ਇੱਕ ਪਾਣੀ ਦੇ ਅੰਦਰ ਆ ਉਹ, ਪਰ ਉਹਨੂੰ ਫਿਰ ਵੀ ਆਵਾਜ਼ ਸੁਣਾਈ ਦਿੰਦੀ ਆ। ਮਦਰਸ ਨੇ ਐਕਸਪੀਰੀਅੰਸ ਕੀਤਾ ਹੋਏਗਾ, ਅਚਾਨਕ ਖੜਕਾ ਹੋਇਆ ਤੇ ਜਦੋਂ 6-7th month ਹੁੰਦਾ ਪ੍ਰੈਗਨੈਂਸੀ ਦਾ, ਤਾਂ ਬੱਚਾ ਉਸ ਖੜਕੇ ਦੇ ਨਾਲ ਕੁੱਖ ਦੇ ਅੰਦਰ ਹੀ ਸਹਿਮ ਜਾਂਦਾ ਆ, ਇੱਕਦਮ ਡਰ ਜਾਂਦਾ ਆ, ਹਿੱਲਦਾ ਆ। ਕੋਈ ਸ਼ਾਊਟ ਕਰਦਾ ਆ ਤਾਂ ਉਹਦੀ ਮੂਵਮੈਂਟ ਡਿਫਰੈਂਟ ਹੁੰਦੀ ਆ। ਕੌਣ ਉੱਥੇ ਉਹਨੂੰ ਲੁੱਕ ਆਫਟਰ ਕਰਦਾ ਆ? ਤੇ ਪ੍ਰਭੂ ਨੇ ਕਿਹਾ ਮੈਂ ਬਣਾਇਆ। ਉੱਥੇ ਪਰਮੇਸ਼ਵਰ ਉਹਦੀ ਦੇਖਭਾਲ ਕਰਦੇ ਆ। ਕਿਹਦੀ? ਸਾਡੀ। ਜਦੋਂ ਅਸੀਂ ਕੁੱਖ ਦੇ ਅੰਦਰ ਸੀ, ਉਹਨਾਂ ਦੀ ਜਿਹੜੇ ਅੱਜ ਕੁੱਖਾਂ ਦੇ ਅੰਦਰ ਆ। ਔਰ ਕਦੋਂ ਤੱਕ ਪ੍ਰਭੂ ਕਹਿੰਦੇ ਮੈਂ ਤੁਹਾਨੂੰ ਸੰਭਾਲੂੰਗਾ? ਜਦ ਤੱਕ ਤੁਸੀਂ ਇਸ ਧਰਤੀ ਤੇ ਹੋ, ਅਖੀਰ ਤੱਕ, ਧੌਲਿਆਂ ਤੀਕਰ, ਬਜ਼ੁਰਗੀ ਦੀ ਅਵਸਥਾ ਤੀਕਰ ਮੈਂ ਉਠਾਵਾਂਗਾ ਤੇ ਮੈਂ ਛੁਡਾਵਾਂਗਾ। ਸੋ ਪ੍ਰਭੂ ਤੁਹਾਡੀ ਹਰ ਚੀਜ਼ ਦੇ ਵਿੱਚ ਮਦਦ ਕਰਨਗੇ। ਜਿੱਥੇ ਤੁਸੀਂ ਡਿੱਗ ਗਏ ਹੋ, ਤੁਹਾਨੂੰ ਚੁੱਕਣ ਵਾਲਾ ਕੋਈ ਨਹੀਂ, ਪ੍ਰਭੂ ਤੁਹਾਨੂੰ ਚੁੱਕਣਗੇ। ਸਿਰਫ ਜ਼ਮੀਨ ਤੇ ਡਿੱਗੇ ਹੋਇਆਂ ਨੂੰ ਨਹੀਂ, ਅਗਰ ਤੁਸੀਂ ਮਨੁੱਖਾਂ ਦੀ ਨਜ਼ਰ ਦੇ ਵਿੱਚ ਡਿੱਗ ਚੁੱਕੇ ਹੋ ਤਾਂ ਪਰਮੇਸ਼ਵਰ ਤੁਹਾਨੂੰ ਉਹਨਾਂ ਦੀ ਨਜ਼ਰਾਂ ਦੇ ਵਿੱਚ ਵੀ ਚੁੱਕਣ ਦੇ ਲਈ ਸਾਮਰਥੀ ਆ। ਹਾਲੇਲੂਇਆ। ਅਗਰ ਤੁਸੀਂ ਆਪਣੇ ਮਨ ਦੇ ਅੰਦਰ ਆਸ ਦੇ ਵਿੱਚ ਮਰ ਚੁੱਕੇ ਹੋ, ਤੁਹਾਨੂੰ ਪਰਮੇਸ਼ਵਰ ਉਠਾਉਣਗੇ, ਉਸ ਮਰੀ ਹੋਈ ਆਸ ਦੇ ਵਿੱਚੋਂ ਤੁਹਾਨੂੰ ਬਾਹਰ ਕੱਢਣਗੇ।
ਸੋ ਪ੍ਰਭੂ ਕਹਿੰਦੇ ਮੈਂ ਤੁਹਾਨੂੰ ਛੁਡਾਵਾਂਗਾ। ਕਿੱਥੋਂ? ਬੁਰੀਆਂ ਸੋਚਾਂ ਤੋਂ, ਬੁਰਿਆਂ ਖਿਆਲਾਂ ਤੋਂ, ਬਿਮਾਰੀਆਂ ਤੋਂ, ਕਮਜ਼ੋਰੀਆਂ ਤੋਂ, ਪਰੇਸ਼ਾਨੀਆਂ ਤੋਂ, ਦੁਸ਼ਟ ਆਤਮਿਆਂ ਤੋਂ, ਹਰੇਕ ਉਸ ਚੀਜ਼ ਤੋਂ ਜਿਸ ਤੋਂ ਤੁਹਾਨੂੰ ਛੁਟਕਾਰਾ ਚਾਹੀਦਾ, ਪ੍ਰਭੂ ਕਹਿੰਦੇ ਮੈਂ ਤੁਹਾਨੂੰ ਛੁਡਾਵਾਂਗਾ। ਸੋ ਪ੍ਰਭੂ ਪੂਰੀ ਤਰ੍ਹਾਂ ਸਾਡੀ ਜ਼ਿੰਮੇਵਾਰੀ ਚੱਕ ਰਹੇ ਆ। ਹਾਲੇਲੂਇਆ। ਸੋ ਇਹ ਛੋਟੀ ਗੱਲ ਨਹੀਂ ਆ। ਜਿਹਦੀ ਜ਼ਿੰਮੇਵਾਰੀ ਖੁਦ ਪਰਮੇਸ਼ਵਰ ਚੱਕ ਲੈਣ, ਉਸ ਇਨਸਾਨ ਨੂੰ ਫਿਰ ਗਮ ਕਾਹਦਾ, ਕਾਹਦੀ ਚਿੰਤਾ ਉਸ ਇਨਸਾਨ ਨੂੰ? ਤੁਹਾਨੂੰ ਲੱਗਦਾ ਕਿ ਤੁਹਾਡੇ ਜੀਵਨ ਦੇ ਅੰਦਰ ਪਰਮੇਸ਼ਵਰ ਪ੍ਰੈਜ਼ੈਂਟ ਆ, ਹਾਜ਼ਰ ਆ? ਕਦੇ ਕਦੇ ਜੀਵਨ ਦੇ ਅੰਦਰ ਪਰਮੇਸ਼ਵਰ ਹੈ ਤੁਹਾਡੇ ਸਾਰਿਆਂ ਦੇ ਅੰਦਰ। ਤੇ ਚਿੰਤਾ ਕਿਹਨੂੰ ਕਿਹਨੂੰ ਹੈਗੀ ਆ? ਸੱਚ ਬੋਲ ਦੋ। No worries. Yes, good. ਇਮਾਨਦਾਰੀ ਵੀ ਕੋਈ ਚੀਜ਼ ਹੁੰਦੀ ਆ, ਹਨਾ? ਭੈਣ ਜੀ ਨੇ ਇੱਥੇ ਇੱਕ ਹੱਥ ਰੱਖਿਆ ਵੀ ਹੈਗੀ ਆ, ਪ੍ਰਭੂ ਨੂੰ ਦੇਖਦਾ ਪਰ ਲੋਕੀ ਨਾ ਦੇਖਣ। ਸੋ ਸਾਡੀ ਲਾਈਫ ਦੇ ਵਿੱਚ ਪ੍ਰਭੂ ਵੀ ਆ, ਜਾਣਦੇ ਆ ਕਿ ਪ੍ਰਭੂ ਹੈਗੇ ਆ ਸਾਡੀ ਲਾਈਫ ਦੇ ਵਿੱਚ, ਫਿਰ ਵੀ ਇੰਨਾ ਫਿਕਰ ਕਰਦੇ ਆ, ਇੰਨੀ ਚਿੰਤਾ ਕਰਦੇ ਆ। ਤੁਹਾਨੂੰ ਪਤਾ ਜਦੋਂ ਅਸੀਂ ਇਹ ਦੋਵੇਂ ਚੀਜ਼ਾਂ ਇਕੱਠੀਆਂ ਕਰਦੇ ਆ ਤਾਂ ਅਸੀਂ ਪ੍ਰਭੂ ਨੂੰ ਆਦਰ ਨਹੀਂ ਦਿੰਦੇ। ਇੱਕ ਪਾਸੇ ਅਸੀਂ ਕਹਿੰਦੇ ਪ੍ਰਭੂ ਮੇਰੇ ਜੀਵਨ ਦੇ ਵਿੱਚ ਆ, ਮੈਂ ਮੰਨਦਾ ਆ ਕਿ ਪ੍ਰਭੂ ਮੇਰੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਪ੍ਰਭੂ ਨੇ ਚੱਕਿਆ ਹੋਇਆ, ਮੇਰੇ ਸਾਰੇ ਗਮ ਪ੍ਰਭੂ ਨੇ ਚੱਕੇ, ਮੇਰੀਆਂ ਪਰੇਸ਼ਾਨੀਆਂ ਪ੍ਰਭੂ ਨੇ ਚੱਕ ਲਈਆਂ, ਉਹ ਮੈਨੂੰ ਚੰਗਾ ਕਰ ਸਕਦਾ, ਇੱਦਾਂ ਇੱਦਾਂ ਇੱਦਾਂ। ਪਰ ਫਿਰ ਕੋਈ ਜਣਾ ਆਉਂਦਾ, ਕਹਿੰਦਾ ਤੇਰਾ ਮੂੰਹ ਕਾਹਤੇ ਸਮੋਸੇ ਵਰਗਾ ਬਣਿਆ ਆ? ਕੀ ਕਰੀਏ ਭੈਣ ਜੀ, ਫਿਕਰ ਹੀ ਬੜਾ ਆ, ਟੈਨਸ਼ਨ ਬੜੀ ਆ, ਨਿਆਣਿਆਂ ਦੀ ਚਿੰਤਾ, ਇਹਨਾਂ ਦੇ ਵਿਆਹਾਂ ਦੀ ਚਿੰਤਾ, ਤੁਹਾਡੇ ਭਾਜੀ ਦੀ ਚਿੰਤਾ, ਭਾਜੀ ਕਹਿੰਦਾ ਭੈਣ ਤੁਹਾਡੀ ਦੀ ਚਿੰਤਾ, ਤਾਂ ਕੁਛ ਨਾ ਕੁਛ ਲੈ ਕੇ ਬੈਠੇ ਆ। ਤਾਂ ਕੀ ਇਹ ਪ੍ਰਭੂ ਨੂੰ ਆਦਰ ਦੇਣਾ ਹੋਊਗਾ? ਹੁਣ ਕਈ ਕਹਿਣਗੇ ਵੀ ਹੁਣ ਤੇਰੇ ਆਖੇ ਲੱਗ ਕੇ ਸਾਰੀਆਂ ਜ਼ਿੰਮੇਵਾਰੀਆਂ ਛੱਡ ਜਾਈਏ, ਹੱਥ ਤੇ ਹੱਥ ਧਰ ਕੇ ਬਹਿ ਜਾਈਏ। ਨਹੀਂ, ਹੱਥ ਤੇ ਹੱਥ ਧਰ ਕੇ ਬਹਿਣ ਵਾਲੇ ਨੂੰ ਤਾਂ ਪਰਮੇਸ਼ਵਰ ਵੀ ਪਸੰਦ ਨਹੀਂ ਕਰਦਾ, ਤਾਂ ਮੈਂ ਕਿਵੇਂ ਕਹਿ ਸਕਦੀ ਵੀ ਵਿਹਲੇ ਹੋ ਕੇ ਬਹਿ ਜਾਓ? ਵਚਨ ਕਹਿੰਦਾ ਖੁਸ਼ ਹੋ ਕੇ ਕੰਮ ਕਰੋ, ਚਿੰਤਾ ਰੱਖ ਕੇ ਨਾ ਕਰੋ। ਕਹਿੰਦਾ ਆਪਣੀ ਸਾਰੀ ਚਿੰਤਾ ਉਹਦੇ ਉੱਤੇ ਸੁੱਟ ਦੇ, ਉਹਨੂੰ ਤੇਰੀ ਪਰਵਾਹ ਆ। ਇਹ ਨਹੀਂ ਵੀ ਤੁਸੀਂ ਹਲ ਚਲਾ ਰਹੇ ਹੋ, ਟਰੈਕਟਰ ਚਲਾ ਰਹੇ ਹੋ, ਗੱਡੀ ਚਲਾ ਰਹੇ ਹੋ, ਰੋਟੀ ਬਣਾ ਰਹੇ ਹੋ, ਘਰ ਸਫਾਈਆਂ ਕਰਦੇ ਹੋ, ਆਫਿਸ ਵਿੱਚ ਗਏ, ਟੀਚਰ ਹੋ, ਵਕੀਲ ਹੋ, ਵਟਐਵਰ ਹੂਐਵਰ you are, ਤੁਸੀਂ ਉੱਥੇ ਫਿਕਰ ਦੀ ਟੋਕਰੀ ਸਿਰ ਤੇ ਹੀ ਰੱਖੀ ਆ, ਤਾਂ ਉੱਥੇ ਤੁਹਾਡਾ ਮਨ ਨਹੀਂ ਲੱਗਣਾ।
ਤਾਂ ਪਰਮੇਸ਼ਵਰ ਦੇ ਵਚਨ ਦੇ ਅਕੋਰਡਿੰਗਲੀ ਜੋ ਤੁਸੀਂ ਕਰ ਸਕਦੇ ਹੋ ਉਹ ਰੀਝ ਨਾਲ ਕਰੋ, ਪਰ ਜੋ ਤੁਹਾਡੇ ਹੱਥ ਵੱਸ ਨਹੀਂ ਆ ਉਹ ਪਰਮੇਸ਼ਵਰ ਉੱਤੇ ਛੱਡ ਦਿਓ। ਸਮਝ ਰਹੇ ਹੋ? ਜਿਹੜਾ ਕੰਮ ਤੁਸੀਂ ਕਰ ਹੀ ਨਹੀਂ ਸਕਦੇ, ਚਿੰਤਾ ਤੇ ਇਸੇ ਲਈ ਕਰਦੇ ਹੋ ਨਾ ਕਿ ਇਹ ਕੰਮ ਤੁਹਾਡੇ ਕੋਲੋਂ ਨਹੀਂ ਹੋ ਰਿਹਾ। ਇਸ ਗੱਲ ਦੀ ਚਿੰਤਾ ਆ ਕਿ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬਹੁਤ ਅਮੀਰ ਹੋ ਜਾਓ, ਤੁਸੀਂ ਚਾਹੁੰਦੇ ਹੋ ਤੁਸੀਂ ਬਹੁਤ ਛੇਤੀ ਠੀਕ ਹੋ ਜਾਓ, ਤੁਸੀਂ ਚਾਹੁੰਦੇ ਹੋ ਛੇਤੀ ਘਰ ਬਣ ਜਾਏ, ਤੁਸੀਂ ਚਾਹੁੰਦੇ ਹੋ ਜੌਬ ਮਿਲ ਜਾਏ, ਤੁਸੀਂ ਚਾਹੁੰਦੇ ਹੋ ਬੱਚੇ ਆਗਿਆਕਾਰੀ ਵਿੱਚ ਆ ਜਾਣ, ਤੁਸੀਂ ਚਾਹੁੰਦੇ ਹੋ ਬੱਚਿਆਂ ਦੀਆਂ ਮੈਰਿਜਸ ਅੱਛੇ ਘਰਾਂ ਦੇ ਵਿੱਚ ਹੋ ਜਾਣ, ਪਰ ਨਹੀਂ ਹੋ ਰਹੀਆਂ। ਇਹੀ ਚਿੰਤਾ ਆ ਨਾ। ਜੇ ਤੁਸੀਂ ਕਰ ਸਕਦੇ ਹੁੰਦੇ ਤਾਂ ਤੁਸੀਂ ਕਰ ਲੈਣਾ ਸੀ ਇਹਦਾ ਹੱਲ। ਚਿੰਤਾ ਵਿੱਚ ਹੋ ਕਿਉਂਕਿ ਤੁਹਾਡੇ ਕੋਲੋਂ ਨਹੀਂ ਹੋਇਆ। ਤੇ ਹੁਣ ਜਿਹੜਾ ਕੰਮ ਤੁਹਾਡੇ ਕੋਲੋਂ ਹੋ ਹੀ ਨਹੀਂ ਸਕਿਆ ਉਹਦੇ ਲਈ ਚਿੰਤਾ ਕਰਕੇ ਕੀ ਕਰ ਲਓਗੇ? ਕੀ ਚਿੰਤਾ ਕਰਨ ਦੇ ਨਾਲ ਉਹ ਮਸਲੇ ਹੱਲ ਹੋ ਜਾਣਗੇ? ਨਹੀਂ। ਤਾਂ ਫਿਰ ਕੀ ਕਰਨਾ ਚਾਹੀਦਾ ਆ? ਹਰ ਉਹ ਕੰਮ ਜੋ ਤੁਸੀਂ ਨਹੀਂ ਕਰ ਸਕਦੇ ਉਹਨੂੰ ਪਰਮੇਸ਼ਵਰ ਦੇ ਲਈ ਛੱਡ ਦਿਓ ਔਰ ਪਰਮੇਸ਼ਵਰ ਨੂੰ ਕਹੋ, ਪ੍ਰਭੂ ਇਹ ਮੇਰੇ ਵੱਸੋਂ ਬਾਹਰ ਆ, ਔਰ ਜੋ ਮਨੁੱਖਾਂ ਤੋਂ ਅਣ ਹੋਣਾ ਆ ਸਭੋ ਕੁਝ ਪਰਮੇਸ਼ਵਰ ਤੋਂ ਹੋ ਸਕਦਾ ਆ। ਹਾਲੇਲੂਇਆ। ਪ੍ਰਭੂ ਮੈਂ ਮਿਹਨਤ ਕਰਾਂਗਾ, ਤੁਹਾਡੇ ਦਿੱਤੇ ਹੋਏ ਬਲ ਤੇ ਜ਼ੋਰ ਦੇ ਨਾਲ ਸਫਲ ਕਰੋਗੇ ਤੁਸੀਂ ਮੈਨੂੰ। ਹਾਲੇਲੂਇਆ। ਪ੍ਰਭੂ ਇਹ ਧੀਆਂ ਪੁੱਤਰ ਤੁਸੀਂ ਮੈਨੂੰ ਦਿੱਤੇ, ਇਹਨਾਂ ਦੀ ਪਾਲਣਾ ਪੋਸ਼ਣਾ ਕਰਨ ਦੀ ਤੁਸੀਂ ਮੇਰੀ ਡਿਊਟੀ ਲਗਾਈ, ਮੈਂ ਇਹਨਾਂ ਦੀ ਪਾਲਣਾ ਪੋਸ਼ਣਾ ਕਰਾਂਗਾ, ਇਹਨਾਂ ਨੂੰ ਸਕੂਲ ਕਾਲਜ ਵਿੱਚ ਭੇਜਾਂਗਾ, ਪਰ ਇਹਨਾਂ ਨੂੰ ਸਫਲ ਬਣਾਓਗੇ ਤੁਸੀਂ। ਇਹਨਾਂ ਦੀਆਂ ਖੁਸ਼ੀਆਂ, ਇਹਨਾਂ ਦੇ ਬ੍ਰਾਈਟ ਫਿਊਚਰ ਦੀ ਜ਼ਿੰਮੇਵਾਰੀ ਖੁਦਾ ਜੀ ਤੁਹਾਡੀ ਆ। ਮੈਂ ਉਹ ਕਰਾਂਗਾ ਖੁਦਾ ਜੋ ਮੈਂ ਕਰ ਸਕਦਾ, ਤੇ ਜੋ ਮੈਂ ਨਹੀਂ ਕਰ ਸਕਦਾ ਉਹ ਮੈਂ ਜਾਣਦਾ ਕਿ ਮੇਰੇ ਖੁਦਾ ਜੀ ਉਹ ਸਭ ਕੁਝ ਤੁਸੀਂ ਕਰ ਸਕਦੇ ਹੋ। ਹਾਲੇਲੂਇਆ। ਔਰ ਜਦੋਂ ਅਸੀਂ ਇੱਦਾਂ ਦਾ ਰਵੱਈਆ ਅਸਲੀ ਜੀਵਨ ਦੇ ਵਿੱਚ ਅਪਣਾ ਲਵਾਂਗੇ, ਆਪਣੇ ਆਪ ਦੇ ਨਾਲ ਬਹੁਤ ਸੌਖੇ ਹੋ ਜਾਵਾਂਗੇ। ਕੁਝ ਲੋਕਾਂ ਦੇ ਕੋਲੇ ਔਲਾਦ ਨਹੀਂ ਆ, ਉਹ ਬਹੁਤ ਪਰੇਸ਼ਾਨ ਆ। ਏਜ ਉਹਨਾਂ ਦੀ ਹੋ ਗਈ 50 ਪਲੱਸ, 55 ਪਲੱਸ, 50 55 ਤੋਂ ਉੱਪਰ ਹੋ ਗਏ, ਔਰ ਉਹਨਾਂ ਨੂੰ ਡਾਕਟਰਸ ਨੇ ਕਹਿ ਦਿੱਤਾ ਕਿ ਨਹੀਂ ਹੋ ਸਕਦਾ, ਤੁਸੀਂ ਕਨਸੀਵ ਨਹੀਂ ਕਰ ਸਕਦੇ, ਬੱਚੇ ਨੂੰ ਜਨਮ ਨਹੀਂ ਦੇ ਸਕਦੇ। ਉਹ ਪਰੇਸ਼ਾਨ ਆ ਇਸ ਲਈ ਕਿ ਉਹਨਾਂ ਦਾ ਨਾਮ ਲੈਣ ਵਾਲਾ ਕੋਈ ਇਸ ਸੰਸਾਰ ਉੱਤੇ ਨਹੀਂ ਆ। ਇਸ ਲਈ ਪਰੇਸ਼ਾਨ ਆ ਕਿ ਉਹਨਾਂ ਨੂੰ ਬੁਢਾਪੇ ਵਿੱਚ ਕੌਣ ਸਾਂਭੂਗਾ। ਮੈਨੂੰ ਲੱਗਦਾ ਕਿ ਇਹ ਦੋ ਮੇਨ ਰੀਜ਼ਨ ਰਹਿੰਦੇ ਆ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਕਿਸ ਚੀਜ਼ ਨੂੰ ਲੈ ਕੇ ਜ਼ਿਆਦਾ ਚਾਹੁੰਦੇ ਸੀ ਕਿ ਔਲਾਦ ਹੁੰਦੀ।
ਤਾਂ ਇਹੀ ਦੋ ਮੁੱਖ ਕਾਰਨ ਉਹਨਾਂ ਦੇ ਹੁੰਦੇ ਕਿ ਸਾਡਾ ਨਾਮ ਲੈਣ ਵਾਲਾ ਕੋਈ ਨਹੀਂ ਹੈਗਾ, ਸਾਨੂੰ ਕਿਹਨੇ ਚੇਤੇ ਕਰਨਾ, ਤੇ ਦੂਜਾ ਕਿ ਸਾਨੂੰ ਬੁੱਢੇ ਬਾਰੇ ਸਾਂਭਣਾ ਕਿਹਨੇ ਆ। ਡਾਕਟਰ ਅਬਦੁਲ ਕਲਾਮ ਦਾ ਨਾਮ ਲੈਣ ਵਾਲਾ ਕੌਣ ਸੀ? ਕੀ ਉਹਨਾਂ ਦੇ ਬੱਚਿਆਂ ਦਾ ਕਰਕੇ ਤੁਸੀਂ ਉਹਨਾਂ ਨੂੰ ਜਾਣਦੇ ਹੋ? ਤਾਂ ਪ੍ਰਭੂ ਯਿਸੂ ਮਸੀਹ ਨੂੰ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਬੱਚਿਆਂ ਦਾ ਕਰਕੇ ਜਾਣਦੇ ਹੋ? ਹਰੇਕ ਮਨੁੱਖ ਆਪਣੇ ਕੰਮਾਂ ਦਾ ਕਰਕੇ ਜਾਣਿਆ ਜਾਂਦਾ ਆ। ਮਹਾਤਮਾ ਗਾਂਧੀ ਦਾ ਨਾਮ ਉਹਦੇ ਬੱਚਿਆਂ ਦਾ ਕਰਕੇ ਆ ਕਿ ਗਾਂਧੀ ਜੀ ਦਾ ਕਰਕੇ ਆ, ਉਹਨਾਂ ਦੇ ਕੰਮਾਂ ਦਾ ਕਰਕੇ ਆ? ਭਗਤ ਸਿੰਘ ਦਾ ਨਾਮ ਉਹਦੇ ਬੱਚਿਆਂ ਦਾ ਕਰਕੇ ਆ ਕਿ ਭਗਤ ਸਿੰਘ ਦਾ ਕਰਕੇ ਆ? ਸਾਧੂ ਕਿਸ਼ਨ ਸਿੰਘ ਦਾ ਨਾਮ ਸਾਧੂ ਕਿਸ਼ਨ ਸਿੰਘ ਦੀ ਭਗਤੀ ਦਾ ਕਰਕੇ, ਕੰਮਾਂ ਦਾ ਕਰਕੇ ਆ ਜਾਂ ਉਹਦੇ ਬੱਚਿਆਂ ਦਾ ਕਰਕੇ ਆ? ਭੈਣ ਸ਼ਾਂਤਾ ਕੌਰ ਦਾ ਨਾਮ ਉਹਦੇ ਬੱਚਿਆਂ ਦਾ ਕਰਕੇ ਆ ਕਿ ਉਹਦੇ ਕੰਮਾਂ ਦਾ ਕਰਕੇ ਆ? ਡਾਕਟਰ ਬਿਲੀ ਗ੍ਰਾਮ ਦਾ ਨਾਮ ਉਹਦੇ ਬੱਚਿਆਂ ਦਾ ਕਰਕੇ ਆ ਕਿ ਡਾਕਟਰ ਬਿਲੀ ਗ੍ਰਾਮ ਦਾ ਕਰਕੇ ਆ, ਉਹਦੇ ਕੰਮਾਂ ਦਾ ਕਰਕੇ ਆ? ਤੁਹਾਡਾ ਨਾਮ ਕਿਸੇ ਨੇ ਲੈਣਾ ਆ ਤੁਹਾਡੇ ਕੰਮਾਂ ਦਾ ਕਰਕੇ, ਤੁਹਾਡੇ ਬੱਚਿਆਂ ਦਾ ਕਰਕੇ ਨਹੀਂ। ਇਸ ਧਰਤੀ ਉੱਤੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਔਲਾਦ 5-5 6-6 ਧੀਆਂ ਪੁੱਤਰ ਆ, ਪਰ ਉਹ ਆਗਿਆਕਾਰੀ ਦੇ ਵਿੱਚ ਨਹੀਂ ਚੱਲੇ, ਇਸ ਕਰਕੇ ਲੋਕੀ ਉਹਨਾਂ ਦਾ ਨਾਮ ਵੀ ਲੈਣਾ ਨਹੀਂ ਚਾਹੁੰਦੇ। ਔਰ ਪੇਰੈਂਟਸ ਖੁਦ ਕਹਿੰਦੇ ਇਹਦੇ ਨਾਲੋਂ ਤਾਂ ਕੋਈ ਨਾ ਹੁੰਦਾ, ਕਿਉਂਕਿ ਉਹਨਾਂ ਨੇ ਇਹੋ ਜਿਹੇ ਬਲੱਛਣੇ ਕੰਮ, ਪੰਜਾਬੀ ਚ ਕਹੀਏ, ਕੀਤੇ, ਇਹੋ ਜਿਹੇ ਕੁਚੱਜੇ ਕੰਮ ਕੀਤੇ, ਬੁਰੇ ਕੰਮ ਕੀਤੇ ਉਹਨਾਂ ਨੇ ਕਿ ਮਾਂ ਪਿਓ ਦੀ ਇੱਜ਼ਤ ਮਿੱਟੀ ਵਿੱਚ ਰੋਲ ਦਿੱਤੀ। ਜੇ ਕਿਸੇ ਦੇ ਪੁੱਤ ਦਾ ਨਾਮ ਬਲਾਤਕਾਰੀਆਂ ਦੀ ਲਿਸਟ ਦੇ ਵਿੱਚ ਆ ਜਾਵੇ, ਤੁਸੀਂ ਉਹਦੀ ਮਾਂ ਨੂੰ ਪੁੱਛ ਕੇ ਦੇਖੋ, ਉਹਦੇ ਪਿਓ ਨੂੰ ਪੁੱਛ ਕੇ ਦੇਖੋ, ਕੀ ਉਹ ਕਹਾਉਣਾ ਚਾਹੂਗਾ ਕਿ ਮੈਂ ਇਸ ਬਲਾਤਕਾਰੀ ਦੀ ਮਾਂ ਆ, ਇਸ ਬਲਾਤਕਾਰੀ ਦਾ ਪਿਤਾ ਆ? ਕਿਸੇ ਮਰਡਰਰ ਦੇ, ਕਿਸੇ ਕਾਤਿਲ ਦੇ ਮਾਂ ਪਿਓ ਕਹਾਉਣਾ ਕੋਈ ਪਸੰਦ ਕਰੂਗਾ? ਨਹੀਂ। ਪਰ ਸ਼ੁਕਰ ਹੈ ਖੁਦਾ ਦਾ, ਵਚਨ ਵਿੱਚ ਲਿਖਿਆ ਤੁਹਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਤੇ ਉਹਨਾਂ ਦੀ ਸ਼ਾਂਤੀ ਬਹੁਤੀ ਹੋਊਗੀ।
ਹਾਲੇਲੂਇਆ। ਜੇ ਅਸੀਂ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਵਾਂਗੇ ਤਾਂ ਉਹ ਜ਼ਰੂਰ ਚੰਗੇ ਕੰਮ ਕਰਨਗੇ। ਸਿਰਫ ਚੰਗੀ ਸਿੱਖਿਆ ਦੇਣ ਦਾ ਕਰਕੇ ਨਹੀਂ, ਜੇ ਅਸੀਂ ਚੰਗੇ ਹੋਵਾਂਗੇ, ਅਸੀਂ ਪਰਮੇਸ਼ਵਰ ਦੇ ਡਰ ਭੈ ਵਿੱਚ ਰਵਾਂਗੇ, ਅਸੀਂ ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਕਰਾਂਗੇ, ਤਾਂ ਉਹ ਫਲ ਸਾਡੇ ਬੱਚਿਆਂ ਦੇ ਜੀਵਨ ਦੇ ਰਾਹੀਂ ਅਸੀਂ ਜ਼ਰੂਰ ਚੱਖਾਂਗੇ। ਪਰ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਿਰਫ ਅਗਰ ਤੁਸੀਂ ਇਹ ਸੋਚਦੇ ਹੋ ਕਿ ਮੇਰਾ ਨਾਮ ਲੈਣ ਵਾਲਾ ਕੋਈ ਨਹੀਂ ਆ, ਤਾਂ ਅੱਜ ਮੈਂ ਤੁਹਾਨੂੰ ਕਿੰਨੀਆਂ ਐਗਜ਼ਾਮਪਲਸ ਦਿੱਤੀਆਂ ਕਿ ਬੱਚਿਆਂ ਦਾ ਕਰਕੇ ਉਹਨਾਂ ਦਾ ਨਾਮ ਨਹੀਂ ਮਾਤਾ ਪਿਤਾ ਦਾ ਲਿਆ ਜਾਂਦਾ, ਹਰ ਇਨਸਾਨ ਦਾ ਨਾਮ ਉਹਦੇ ਕੰਮਾਂ ਦਾ ਕਰਕੇ ਲਿਆ ਜਾਂਦਾ ਹੈ। ਅਰ ਰਹੀ ਗੱਲ ਕਿ ਬੁਢਾਪੇ ਦੇ ਵਿੱਚ ਸਾਨੂੰ ਸੰਭਾਲਣਗੇ, ਕਰੋਨਾ ਦੇ ਵਿੱਚ ਦੇਖਿਆ ਮਾਂ ਪਿਓ ਦੀ ਚਿਤਾ ਨੂੰ ਅੱਗ ਤੱਕ ਨਹੀਂ ਦਿੱਤੀ ਔਲਾਦ ਨੇ, ਹੱਥ ਨਹੀਂ ਲਾਇਆ, ਲਫਾਫੇ ਖੋਲ ਕੇ ਮੂੰਹ ਤੱਕ ਨਹੀਂ ਦੇਖੇ। ਔਰ ਜਿਨ੍ਹਾਂ ਨੂੰ, ਜਿਸ ਔਲਾਦ ਨੂੰ ਤੁਸੀਂ 60 ਲੱਖ, 65 ਲੱਖ, ਕਰੋੜ ਰੁਪਈਆ ਲਗਾ ਕੇ ਵਿਦੇਸ਼ਾਂ ਵਿੱਚ ਭੇਜ ਰਹੇ ਹੋ, ਜਦੋਂ ਤੁਸੀਂ ਢਿੱਲੇ ਮੱਠੇ ਹੁੰਦੇ ਹੋ ਤਾਂ ਕੌਣ ਆਉਂਦਾ ਤੁਹਾਨੂੰ ਸਾਂਭਣ? ਤੁਸੀਂ ਤਾਂ ਇਸੇ ਲਈ ਚਾਹੁੰਦੇ ਸੀ ਨਾ ਉਹ ਤੁਹਾਨੂੰ ਸੰਭਾਲਣ, ਕਿ ਜਦੋਂ ਦੁੱਖ ਸੁੱਖ ਹੋਵੇ ਉਹ ਤੁਹਾਡੇ ਨਾਲ ਹੋਣ, ਖੁਸ਼ੀ ਦੇ ਵੇਲੇ ਉਹ ਤੁਹਾਡੇ ਨਾਲ ਹੋਣ, ਗਮੀ ਦੇ ਵੇਲੇ ਤੁਹਾਡੇ ਨਾਲ ਹੋਣ। ਪਰ ਤੁਸੀਂ ਤਾਂ ਜੋ ਜ਼ਿੰਦਗੀ ਭਰ ਕਮਾਇਆ ਉਹ ਸਾਰੇ ਪੈਸੇ ਲਾ ਕੇ ਉਹਨਾਂ ਨੂੰ ਬਾਹਰ ਭੇਜ ਦਿੱਤਾ, ਔਰ ਇਸ ਤਰੀਕੇ ਨਾਲ ਬਾਹਰ ਭੇਜਿਆ ਕਿ ਉਹ ਚਾਹ ਕੇ ਵੀ ਅਗਰ ਉਹਨਾਂ ਦਾ ਦਿਲ ਕਰਦਾ ਵੀ ਆਉਣ ਦਾ ਤੇ ਉਹ ਆ ਨਹੀਂ ਸਕਦੇ, ਕਿਉਂਕਿ ਇਲੀਗਲ ਗਏ ਆ, ਗੈਰ ਕਾਨੂੰਨੀ ਤੌਰ ਤੇ ਗਏ ਆ। ਨਾ ਉਹ ਭੈਣਾਂ ਭਰਾਵਾਂ ਦੇ ਵਿਆਹਾਂ 'ਚ ਆ ਸਕਦੇ, ਨਾ ਉਹ ਤੁਹਾਡੇ ਘਰ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋ ਸਕਦੇ, ਨਾ ਉਹ ਮਾਂ ਪਿਓ ਨੂੰ ਲੋੜ ਵੇਲੇ ਪਾਸਾ ਦਵਾ ਸਕਦੇ, ਨਾ ਦਵਾਈ ਦਵਾ ਸਕਦੇ, ਇੱਥੋਂ ਤੱਕ ਕਿ ਉਹਨਾਂ ਦੇ ਮਰਿਆਂ ਤੱਕ ਵੀ ਨਹੀਂ ਪਹੁੰਚਦੇ ਬਹੁਤ ਸਾਰੇ। ਕੀ ਸਿਰਫ ਇਹੀ ਇੱਛਾ ਆ? ਤਾਂ ਸੋਚ ਕੇ ਦੇਖੋ, ਬਹੁਤ ਸਾਰੇ ਬੱਚੇ ਤਾਂ ਇਹੋ ਜਿਹੇ ਵੀ ਆ ਨਾ ਜਿਹੜੇ ਆ ਵੀ ਸਕਦੇ ਆ, ਪਰਮਾਨੈਂਟ ਰੈਜ਼ੀਡੈਂਟ ਆ ਬਾਹਰ, ਪਰ ਉਹ ਆਉਂਦੇ ਨਹੀਂ। ਉਹ ਕੀ ਕਹਿੰਦੇ, ਆਪਾਂ ਤੁਹਾਨੂੰ ਲੁੱਕ ਆਫਟਰ ਕਰਨ ਦੇ ਲਈ ਇੱਥੇ ਕੋਈ ਰੱਖ ਦਿੰਨੇ ਆ, 10-15 ਹਜ਼ਾਰ ਤੇ ਤੁਸੀਂ ਨਰਸ ਰੱਖ ਲਓ ਜੀ, ਤੁਸੀਂ 15-20 ਹਜ਼ਾਰ ਤੇ ਕੋਈ ਕੰਮ ਵਾਲਾ ਰੱਖ ਲਓ ਜਿਹੜਾ ਤੁਹਾਨੂੰ ਦੇਖਭਾਲ ਕਰੇ, ਤੁਹਾਨੂੰ ਰੋਟੀ ਟੁੱਕ ਦੇਵੇ। ਤੇ ਐਂਡ ਵਿੱਚ ਸੋਚਦੇ ਆ ਜਦੋਂ ਬੰਦਾ ਮੁੱਕ ਜਾਂਦਾ, ਮਾਂ ਪਿਓ ਮੁੱਕ ਜਾਂਦਾ, ਕਹਿੰਦੇ ਮਿੱਟੀ ਦਾ ਕੀ ਦੇਖਣਾ ਹੁਣ, ਹੁਣ ਉਹਨੂੰ ਕੀ ਪਤਾ ਅਸੀਂ ਆਏ ਆ ਕਿ ਨਹੀਂ ਆਏ। ਤਾਂ ਅੱਜ ਮਨੁੱਖ ਧੀਆਂ ਪੁੱਤਰ ਕਿਸ ਲਈ ਚਾਹ ਰਿਹਾ ਹੈ ਕਿ ਮੇਰਾ ਨਾਮ ਲਿਆ ਜਾਏਗਾ ਔਰ ਮੈਨੂੰ ਬੁਢਾਪੇ ਤੀਕ ਸੰਭਾਲਣਗੇ।
ਧੀਆਂ ਪੁੱਤਰ ਹੋਣਾ ਮਾੜੀ ਗੱਲ ਨਹੀਂ ਆ। ਖੁਦਾ ਹਰੇਕ ਨੂੰ ਦੇਵੇ, ਹਰ ਝੋਲੀ ਹਰੀ ਭਰੀ ਹੋਵੇ। ਪਰ ਅਗਰ ਤੁਸੀਂ ਆਸ ਰੱਖਦੇ ਹੋ ਕਿ ਤੁਹਾਨੂੰ ਸੰਭਾਲਣਗੇ ਤੁਹਾਡੇ ਬੱਚੇ, ਤਾਂ ਤੁਹਾਡੀ ਆਸ ਗਲਤ ਆ। ਅਗਰ ਤੁਸੀਂ ਆਸ ਰੱਖਦੇ ਹੋ ਕਿ ਤੁਹਾਡਾ ਨਾਮ ਤੁਹਾਡੇ ਬੱਚਿਆਂ ਦਾ ਕਰਕੇ ਲਿਆ ਜਾਵੇਗਾ, ਤਾਂ ਤੁਸੀਂ ਬਿਲਕੁਲ ਗਲਤ ਹੋ। ਤੁਹਾਨੂੰ ਅਗਰ ਪਰਮੇਸ਼ਵਰ ਨਾ ਸੰਭਾਲੇ ਤਾਂ ਕੋਈ ਨਹੀਂ ਸੰਭਾਲੇਗਾ। ਪਰਮੇਸ਼ਵਰ ਹੀ ਤੁਹਾਡੇ ਬੱਚਿਆਂ ਦੇ ਮਨ ਵਿੱਚ ਪਾਏਗਾ ਕਿ ਆਪਣੇ ਮਾਪਿਓ ਨੂੰ ਸੰਭਾਲ। ਪਰਮੇਸ਼ਵਰ ਹੀ ਤੁਹਾਡੇ ਲਈ ਡਿਵਾਈਨ ਹੈਲਪਰਸ ਨੂੰ ਖੜੇ ਕਰੂਗੇ। ਉਹ ਹੀ ਕਿਸੇ ਦੇ ਮਨ ਚਿੱਤ ਵਸਣਗੇ ਕਿ ਜਾ, ਇਹ ਬਜ਼ੁਰਗ ਦੀ ਔਲਾਦ ਨੇ ਇਹਨੂੰ ਛੱਡ ਦਿੱਤਾ, ਜਾ ਰੋਜ਼ ਰੋਟੀ ਦਿਆ ਕਰ ਇਹਨੂੰ ਗਰਮ ਲਾ ਕੇ। ਮੈਨੂੰ ਯਾਦ ਆ, ਮੇਰੀ ਮੈਰਿਜ ਤੋਂ ਥੋੜੇ ਚਿਰ ਬਾਅਦ ਦੇ ਵਿੱਚ ਹੀ ਮੇਰੇ ਮੰਮੀ ਨੇ ਸ਼ਾਮਾਂ ਨੂੰ, ਮੇਰੇ ਮਦਰ ਇਨ ਲਾਅ ਨੇ ਜਦੋਂ ਖਾਣਾ ਬਣਾਉਣਾ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਨਾ ਦੋ ਫੁਲਕੇ ਤੇ ਸਬਜ਼ੀ ਥੋੜੀ ਜਿਹੀ ਪੈਕ ਕਰਕੇ ਤੇ ਸਾਡੇ ਬੀਬੀ ਜੀ ਉਹ ਇੱਥੇ ਸੀਗੇ ਤਾਂ ਉਹਨਾਂ ਨੂੰ ਫੜਾ ਦੇਣਾ। ਤੇ ਮੈਂ ਕਹਿਣਾ, ਮੰਮੀ ਜੀ, ਬੀਬੀ ਜੀ ਕਿਹਦੇ ਲਈ ਰੋਟੀ ਲੈ ਕੇ ਗਏ ਆ? ਤਾਂ ਮੰਮੀ ਨੇ ਕਹਿਣਾ, ਨਾਮ ਲੈ ਕੇ ਕਿਸੇ ਦਾ, ਵੀ ਉਹਨਾਂ ਦੇ ਘਰ ਰੋਟੀ ਦੇ ਕੇ ਆਉਣੀ ਕਰਕੇ ਉਹਦਾ ਮੁੰਡਾ ਨਸ਼ੇ ਬਹੁਤ ਜ਼ਿਆਦਾ ਕਰਦਾ ਆ ਤੇ ਉਹ ਬੀਬੀ ਨੂੰ ਝੋਲਾ ਹੋਇਆ ਆ, ਉਹ ਆਪੇ ਰੋਟੀ ਨਹੀਂ ਪਕਾ ਸਕਦੀ। ਤਾਂ ਫੇਰ ਮੈਂ ਕਹਿੰਦੀ ਹੁੰਨੀ ਵੀ ਵਿਚਾਰੀ ਭੁੱਖੀ ਸੌਂਗੀ, ਤਾਂ ਆਪਾਂ ਇੱਦਾਂ ਚੰਗੇ ਨਹੀਂ ਲੱਗੀਦਾ। ਜੇ ਆਪਾਂ ਰੱਬ ਵਿੱਚ ਚੱਲਦੇ ਹਾਂ ਤਾਂ ਪੁੱਤ, ਜੇ ਮੈਂ ਅੱਗੇ ਪਿੱਛੋਂ ਇੱਥੇ ਨਾ ਵੀ ਹੋਵਾਂ ਤਾਂ ਵੀ ਤੈਂ ਉੱਧਰ ਰੋਟੀ ਭੇਜਣੀ ਆ। ਤਾਂ ਕਿਹਨੇ ਉਹਨਾਂ ਦੇ ਦਿਲ ਵਿੱਚ ਪਾਇਆ? ਪਰਮੇਸ਼ਵਰ ਨੇ। ਸੋ ਸਾਡੀ ਆਸ ਕੌਣ ਹੋਣਾ ਚਾਹੀਦਾ ਆ? ਪਰਮੇਸ਼ਵਰ। ਸਾਨੂੰ ਬੁਢਾਪੇ ਤੀਕ ਕੌਣ ਸੰਭਾਲੇਗਾ? ਪਰਮੇਸ਼ਵਰ। ਉਹੀ ਸਾਨੂੰ ਉਠਾਏਗਾ, ਉਹੀ ਸਾਨੂੰ ਛੁਡਾਏਗਾ, ਕਿਉਂਕਿ ਉਸੇ ਨੇ ਸਾਨੂੰ ਬਣਾਇਆ, ਉਸੇ ਨੇ ਸਾਡੀ ਰਚਨਾ ਕੀਤੀ। ਇਸ ਲਈ ਚਿੰਤਾ ਨਾ ਕਰੋ, ਆਸ ਰੱਖੋ। ਉਹ ਅਬਰਾਹਮ ਤੇ ਸਾਰਾ ਦਾ ਪਰਮੇਸ਼ਵਰ ਆ। ਉਹ ਹੰਨਾ ਦੇ ਰੋਣੇ ਨੂੰ ਦੇਖ ਕੇ, ਦੁਆਵਾਂ ਨੂੰ ਸੁਣ ਕੇ ਉਹਦੀ ਕੁੱਖ ਨੂੰ ਹਰਿਆ ਭਰਿਆ ਕਰਨ ਵਾਲਾ ਪਰਮੇਸ਼ਵਰ ਆ। ਇਸਹਾਕ ਦੇ ਕੇ ਪਰਮੇਸ਼ਵਰ ਅਬਰਾਹਮ ਨੂੰ ਕੌਮਾਂ ਦਾ ਪਿਤਾ ਬਣਾ ਦੇਣ ਵਾਲਾ ਪਰਮੇਸ਼ਵਰ ਆ। ਔਰ ਵਚਨ 'ਚ ਲਿਖਿਆ, ਉਹ ਬਾਂਝ ਨੂੰ ਪੁੱਤਰਾਂ ਵਾਲੀ ਬਣਾ ਕੇ ਉਹਦਾ ਘਰ ਵਸਾ ਦਿੰਦਾ ਆ। ਉਹ ਪਰਮੇਸ਼ਵਰ ਆ ਜਿਹਦੀ ਅਸੀਂ ਆਰਾਧਨਾ ਕਰਦੇ ਆ। ਅਗਰ ਤੁਹਾਡੇ ਕੋਲ ਨਹੀਂ ਆ ਤਾਂ ਖੁਦਾ ਤੁਹਾਨੂੰ ਜ਼ਰੂਰ ਦੇਵੇਗਾ, ਪਰ ਔਲਾਦ ਨਾਲੋਂ ਜ਼ਿਆਦਾ ਅਹਿਮੀਅਤ ਪਰਮੇਸ਼ਵਰ ਨੂੰ ਦਿਓ। ਤੁਹਾਡੀ ਪ੍ਰਾਇਓਰਿਟੀ ਪਰਮੇਸ਼ਵਰ ਜੀ ਆ। ਸਭ ਤੋਂ ਉੱਤਮ ਦਰਜਾ ਤੁਹਾਡੀ ਲਾਈਫ ਦੇ ਵਿੱਚ ਪਿਤਾ ਪਰਮੇਸ਼ਵਰ ਦਾ ਹੋਣਾ ਚਾਹੀਦਾ ਆ। ਹਾਲੇਲੂਇਆ।